ਸਰ, ਮੈਂ ਐਸਆਈ ਸਤਵੀਰ ਸਿੰਘ, ਪ੍ਰੈਜ਼ੈਂਟ ਦੇ ਵਿੱਚ ਕੋਤਵਾਲੀ ਦੇ ਵਿੱਚ ਪੋਸਟਡ ਜੀ। ਅੱਜ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਤੇ ਜਿਹਦੇ ਵਿੱਚ ਸੋਰਸ ਨੇ ਦੱਸਿਆ ਸੀਗਾ ਕਿ ਆਪਣਾ ਕੋਰਟ ਰੋਡ ਦੇ ਉੱਤੇ ਆਰਮੀ ਦੀ ਯੂਨੀਫਾਰਮ ਜਿਹੜੀ ਵਿਦਆਊਟ ਐਨੀ ਲਾਇਸੈਂਸ ਸੇਲ ਕੀਤੀ ਜਾ ਰਹੀ ਹੈ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜ ਕੇ ਜਿਹੜਾ ਆਪਣਾ ਜਿੰਨਾ ਵੀ ਯੂਨੀਫਾਰਮ ਦਾ ਸਟਾਕ ਮਿਲਿਆ, ਉਹਨੂੰ ਸੀਜ਼ ਕੀਤਾ ਤੇ ਜਿਹੜੀ ਫਰਦਰ ਪ੍ਰੋਸੀਡਿੰਗ ਹੈ, ਉਹ ਅਸੀਂ ਬਾਏ ਦਾ ਲਾਅ ਅਮਲ ਵਿੱਚ ਲਿਆ ਰਹੇ ਹਾਂ।
ਸਰ, ਕਿੰਨੀਆਂ ਦੁਕਾਨਾਂ ਨੇ ਜਿੱਥੇ ਇਸ ਤਰੀਕੇ ਨਾਲ ਵਰਦੀਆਂ ਵੇਚੀ ਜਾ ਰਹੀਆਂ ਨੇ?
ਦੇਖੋ, ਪ੍ਰੈਜ਼ੈਂਟ ਦੇ ਵਿੱਚ ਸਾਨੂੰ ਤਿੰਨ ਸ਼ਾਪਸ ਮਿਲੀਆਂ ਨੇ ਇੱਥੇ, ਜਿਹਦੇ ਵਿੱਚ ਆਰਮੀ ਦੇ ਲੇਟੈਸਟ ਪੈਟਰਨ ਦੇ ਅਕੋਰਡਿੰਗ ਜਿਹੜੀ ਯੂਨੀਫਾਰਮ ਮਿਲੀ।
ਤਾਂ ਕਿੰਨੇ ਜਿਹੜੇ ਦੁਕਾਨ ਦੇ ਮਾਲਕ ਨੇ ਜਿਨ੍ਹਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇਗਾ?
ਦੇਖੋ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਇੱਕ ਵਾਰ ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ।
ਸਰ, ਇਹਦੇ ਵਿੱਚ ਕਿੰਨੇ ਜਿਹੜੀ ਰਿਕਵਰੀ ਹੋਈ ਹੈ ਔਰ ਕਿੰਨੀ ਕੁਆਂਟੀਟੀ ਦੇ ਵਿੱਚ ਵਰਦੀਆਂ ਪਾਈਆਂ ਗਈਆਂ ਨੇ ਔਰ ਕਿਹੜੇ ਪੈਟਰਨ ਤੇ?
ਉਹ ਇੱਕ ਵਾਰ ਇੱਕ ਵਾਰ ਸੀਜ਼ ਕਰ ਲਿਆ ਹੈ, ਠੀਕ ਹੈ। ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦਾ ਆਪਣਾ ਹਜੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਆંકੜੇ ਜਿਹੜੇ ਸ਼ੇਅਰ ਕਰ ਦਾਂਗੇ।
ਸਤਵੀਰ ਜੀ, ਇਹਨਾਂ ਤੋਂ ਪ- ਇਸ ਤਰੀਕੇ ਨਾਲ ਪਹਿਲਾਂ ਇਹਨਾਂ ਨੇ ਤਾਂ ਸਰੇਆਮ ਬੋਰਡ ਤੱਕ ਲਗਾ ਦਿੱਤੇ ਗਏ ਨੇ, ਆਰਮੀ ਦੀ ਔਰ ਪੁਲਿਸ ਦੀ ਸਪੈਸ਼ਲ ਵਰਦੀ ਇੱਥੇ ਮਿਲਦੀ ਹੈ। ਕੀ ਇਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਨਜ਼ਰ ਨਹੀਂ ਸੀ ਕੀਤਾ ਗਿਆ? ਜੇਕਰ ਬੈਨ ਆ ਤਾਂ ਜਾਂ ਕੋਈ ਸਪੈਸ਼ਲ ਧਾਰਾ ਜਿਹੜੀ ਆ ਹੁਕਮ ਜਿਹੜੇ ਜਾਰੀ ਕੀਤੇ ਨੇ,
ਦੇਖੋ, ਮੈਜਿਸਟ੍ਰੇਟ ਸਾਹਿਬ, ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਹੁਕਮ ਦੇ ਅਕੋਰਡਿੰਗ ਹੀ ਜਿਹੜਾ ਇਹ ਪ੍ਰੋਸੀਡਿੰਗ ਹੈ ਅਮਲ ਵਿੱਚ ਲਿਆਂਦੀ ਗਈ ਹੈ।
ਤੇ ਕਦੋਂ ਤੋਂ ਲਾਗੂ ਕੀਤੇ ਗਏ ਨੇ?
ਦੇਖੋ, ਲੇਟੈਸਟ ਜਿਹੜਾ ਨੋਟੀਫਿਕੇਸ਼ਨ ਆਪਣਾ ਅੱਠ ਤਰੀਕ ਨੂੰ ਇਸ਼ੂ ਕੀਤਾ ਗਿਆ ਸੀਗਾ ਜੀ।
ਅੱਛਾ, ਤੇ ਇਸ ਨੂੰ ਲੈ ਕੇ ਇਹਨਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਸੀਗੀਆਂ ਕਿ ਤੁਸੀਂ ਨਾ ਵੇਚੋ?
ਹਾਂਜੀ ਜੀ, ਬਿਲਕੁਲ ਬਿਲਕੁਲ।
ਇਸ 'ਤੇ ਕਿਹੜੀ ਕਿਹੜੀ ਧਾਰਾਵਾਂ ਲੱਗ ਸਕਦੀਆਂ ਨੇ ਜੀ?
ਉਹ ਰੈਲੇਵੈਂਟ ਸੈਕਸ਼ਨ ਜਿਹੜੇ ਇੰਪੋਜ਼ਡ ਹੋਣਗੇ, ਜਿਹੜੇ ਆਪਣਾ ਮਾਨਯੋਗ ਡੀਸੀ ਸਾਹਿਬ ਦੀ ਉਲੰਘਣਾ ਦੇ ਅਕੋਰਡਿੰਗ ਜਿਹੜੇ ਆਪਣਾ ਸੈਕਸ਼ਨ ਬਣਦੇ, ਉਹ ਇੰਪੋਜ਼ਡ ਹੋਣਗੇ।
ਕਿਹਾ ਗਿਆ ਸੀਗਾ ਕਿ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਏਗੀ
ਸਰ, ਡੇਢ ਮਹੀਨਾ ਦੇ ਕਰੀਬ ਪਹਿਲਾਂ ਡੀਐਸਪੀ ਆਇਆ ਸੀਗਾ, ਡੀਐਸਪੀ ਸਾਹਿਬ ਨਾਲ ਐਸਐਚਓ ਸੀ ਕੋਈ, ਤੇ ਉਹ ਸਾਨੂੰ ਹਦਾਇਤ ਕਰ ਗਏ ਸੀ ਵੀ ਤੁਸੀਂ ਸਿਰਫ ਆਰਮੀ ਪਰਸਨ ਨੂੰ ਸੇਲ ਕਰਨਾ ਹੈ।
ਜੀ। ਜੀ, ਹਾਂ,
ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਨੂੰ ਹਦਾਇਤ ਕਰ। ਅੱਛਾ, ਉਹਨਾਂ ਦੀ ਡਿਟੇਲ ਨੋਟ ਕਰਨੀ ਹੈ, ਫੌਜੀ ਦਾ ਨਾਮ, ਉਹਦੇ ਫਾਦਰ ਨੇਮ ਵੈਰੀਫਾਈ ਕਰਨਾ ਕਿ ਹਾਂ, ਇਹ ਵਾਕਈ ਆਰਮੀ ਪਰਸਨ ਹੈ ਤਾਂ ਉਹਨੂੰ ਦੇਣੀ ਹੈ, ਤੁਸੀਂ ਸਿਵਲ 'ਚ ਕੁਝ ਨਹੀਂ ਵੇਚਣਾ।
ਵੈਰੀਫਾਈ ਕਰਨਾ ਮਤਲਬ। ਠੀਕ ਹੈ।
ਬਸ ਆਹ ਕਹਾਣੀ ਸੀ। ਅਸੀਂ ਸਿਵਲ 'ਚ ਕਿਸੇ ਨੂੰ ਦਿੱਤਾ ਵੀ ਨਹੀਂ, ਕੋਈ ਪ੍ਰੂਫ ਵੀ ਨਹੀਂ ਹੈ।
ਤੇ ਅੱਜ ਕਿਉਂ ਫਿਰ ਸੀਲ ਕੀਤਾ ਗਿਆ?
ਅੱਜ ਬਸ ਹੁਣ ਪਤਾ ਨਹੀਂ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਐਕਚੁਅਲੀ ਕੀ ਹੈ, ਜਦੋਂ ਅਸੀਂ ਸਿਵਲ 'ਚ ਨਹੀਂ ਵੇਚ ਰਹੇ ਤਾਂ ਸਾਡੇ ਕੋਲ ਆਰਮੀ ਵਾਲੇ ਹੀ ਲੈ ਰਹੇ ਆ ਨਾ।
ਹੂੰ ਤੇ ਆਰਮੀ ਵਾਲੇ ਤਾਂ ਇਸ ਤਰੀਕੇ ਨਾਲ ਇਤਰਾਜ਼ ਕਰਕੇ ਇੱਥੇ ਕ- ਜ਼ਾਹਰ ਕਰਕੇ ਗਏ ਨੇ।
ਇਤਰਾਜ਼ ਕਰਕੇ ਸ- ਸਰ, ਮੇਰੀ ਗੱਲ ਇਹ ਹੈ ਵੀ ਉਹ ਹੁਣ ਅੱਗੇ ਤੋਂ ਜੇ ਨਹੀਂ ਆਣਗੇ ਤਾਂ ਅਸੀਂ ਨਹੀਂ ਵੇਚਾਂਗੇ।
ਹੂੰ ਤੁਹਾਡੇ ਤੋਂ ਕਿੰਨਾ ਸਮਾਨ ਲੈ ਗਏ?
ਤਕਰੀਬਨ ਹੈਗਾ, ਥੋੜ੍ਹਾ ਜਿਹਾ ਹੈਗਾ ਉਹ ਸਮਾਨ ਦੀ ਹੁਣ ਡਿਟੇਲ ਤਾਂ ਬਾਅਦ 'ਚ ਹੀ ਪਤਾ ਚੱਲੂਗੀ।
ਕਿੰਨਾ ਕੁ ਰਿਕਵਰ
ਹਾਂ,
ਨਹੀਂ, ਕੀ ਦੱਸ ਕੇ ਕੀ ਗਏ ਤੁਹਾਨੂੰ, ਇੰਟੀਮੇਟ ਕੀ ਕਰਕੇ ਗਏ ਨੇ?
ਇੰਟੀਮੇਟ ਕਰਕੇ ਬਸ ਉਹ ਕਹਿੰਦੇ ਤੁਸੀਂ ਇਹਦੇ ਲਈ ਅਥਾਰਟੀ ਨਹੀਂ ਹੈ ਤੁਹਾਡੇ ਕੋਲ, ਠੀਕ ਹੈ ਨਾ?
ਹੂੰ
ਬਟ ਅਥਾਰਟੀ ਤਾਂ ਐ ਕਿ ਜਦੋਂ ਮਿਲਾਂ ਬਣਾ ਰਹੀ ਹੈ ਤਾਂ ਕਪੜਾ ਮਾਰਕੀਟ 'ਚ ਆ ਰਿਹਾ ਹੈ ਤਾਂ ਵਿਕ ਰਿਹਾ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਅਸੀਂ ਕਿਸੇ ਸਿਵਲੀਅਨ ਨੂੰ ਨਹੀਂ ਵੇਚਿਆ।
ਹੂੰ
ਅਸੀਂ ਦੋਸ਼ੀ ਤਾਂ ਜੇ ਅਸੀਂ ਕਿਸੇ ਸਿਵਲ ਪਰਸਨ ਨੂੰ ਸੇਲ ਕੀਤਾ ਹੋਵੇ
ਤੇ ਤੁਹਾਡਾ ਕੋਈ ਬੰਦਾ ਵੀ ਨਾਲ ਲੈ ਕੇ ਗਏ?
ਵੀ ਉਹਦਾ ਮਿਸਯੂਜ਼ ਜਾਂ ਹੋ ਜਾਂਦਾ ਨਾ, ਅਸੀਂ ਉਹ ਨਹੀਂ ਨਹੀਂ
ਤੁਹਾਡਾ ਕੋਈ ਬੰਦਾ ਵੀ ਨਾਲ ਲੈ ਕੇ ਗਏ?
ਇੱਕ ਵਾਰੀ ਤੁਹਾਡਾ ਮਤਲਬ ਦੁਕਾਨਾਂ ਫਰੀਜ਼ ਕਰ ਰਹੇ ਨੇ, ਸੀਲ ਕਰ ਰਹੇ ਨੇ?
ਉਹ ਨਾ ਮਹਾਰਾਜ, ਇਹੋ ਜਿਹੀ ਗੱਲ ਨਾ ਕਰੋ, ਨਹੀਂ ਕਰ ਰਹੇ।
ਕੁਛ ਇੰਟੀਮੇਟ ਕਰਕੇ ਗਏ ਨੇ ਕੁਛ?
ਕੁਛ ਨਹੀਂ ਕਰਕੇ ਗਿਆ।
ਕੀ ਕਹਿ ਕੇ ਕੀ ਗਏ ਨੇ ਜਿਸ ਤਰੀਕੇ ਨਾਲ?
ਅੱਗੇ ਤੋਂ ਸੇਲ ਨਹੀਂ ਕਰਨਾ।
ਅੱਗੇ ਸੇਲ ਨਹੀਂ ਕਰਨਾ?
ਨਹੀਂ ਕਰਨਾ।
ਫਿਰ ਕੀ ਕਰੋਗੇ, ਕਿਉਂਕਿ ਤੁਹਾਡੇ ਤਾਂ ਸਪੈਸ਼ਲੀ ਇੱਥੇ ਵਰਦੀ ਦਾ ਕੰਮ ਹੈ ਇਕੱਲਾ।
ਤਾਂ ਸਾਡੇ ਕੋਲ ਪੰਜਾਬ ਪੁਲਿਸ ਦੀ ਵਰਦੀ ਵਿਕਦੀ ਹੈ, ਸਿਵਲ ਪੈਂਟਾਂ ਸ਼ਰਟਾਂ ਵਿਕਦੀਆਂ। ਮੇਰਾ ਇਕੱਲਾ ਯੂਨੀਫਾਰਮ ਦਾ ਕੰਮ ਨਹੀਂ ਹੈ, ਲੇਡੀਜ਼ ਸੂਟ ਵਿਕਦੇ ਆ। ਨਹੀਂ ਕਰਨਾ।
ਕੀ ਨਾਮ ਕੀ ਹੈ ਤੁਹਾਡਾ?
ਰਾਜੀਵ ਕੁਮਾਰ।
ਦੁਕਾਨ ਦਾ ਕੀ ਨਾਮ ਹੈ?
ਦੀਪ and company.